ਗੰਦੇ ਪਾਣੀ ਦਾ ਪ੍ਰਬੰਧ ਕਰੋ। PWD Mukerian ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। PWD Mukerian ਮੁਰਦਾਬਾਦ। ਮਹਿੰਦਰ ਸਿੰਘ। ਅੱਜ ਪਿੰਡ ਸੈਦੋ ਨੌਸ਼ਹਿਰੇ ਦੇ ਵਿੱਚ ਸੈਦੋ ਨੌਸ਼ਹਿਰਾ ਵੈਲਫੇਅਰ ਕਮੇਟੀ ਦੇ ਵੱਲੋਂ ਇਕੱਠਿਆਂ ਹੋ ਕੇ ਇੱਕ ਜਲਸਾ, ਇੱਕ ਵਿਰੋਧ ਪ੍ਰਦਰਸ਼ਨ ਕੀਤਾ ਗਿਆ ਹੈ, ਕਿਉਂਕਿ ਸੈਦੋ ਨੌਸ਼ਹਿਰਾ ਹੁਸ਼ਿਆਰਪੁਰ ਹਲਕੇ, ਹੁਸ਼ਿਆਰਪੁਰ ਜ਼ਿਲ੍ਹੇ ਦਾ ਮੁਕੇਰੀਆਂ ਹਲਕੇ ਦਾ ਇੱਕ ਪਿੰਡ ਹੈ, ਦੋ ਪਿੰਡ, ਜਿਸ ਪਿੰਡ ਦੇ ਵਿੱਚੋਂ ਲਗਭਗ 35 ਪਿੰਡਾਂ ਦੀ ਆਬਾਦੀ ਜਿਹੜੀ ਹੈ ਕ੍ਰੋਸ ਕਰਦੀ ਹੈ। ਇਸ ਪਿੰਡ ਦੀਆਂ ਮੁੱਖ ਸੜਕਾਂ ਜਿਹੜੀਆਂ ਬੁਰੀ ਤਰ੍ਹਾਂ ਦੇ ਨਾਲ ਟੁੱਟੀਆਂ ਹੋਈਆਂ ਹੈ ਤੇ ਗੰਦੇ ਪਾਣੀ ਦਾ ਕੋਈ ਵੀ ਪ੍ਰਬੰਧ ਨਹੀਂ ਹੈ। ਹਾਲਤ ਇਹ ਹੈ ਵੀ ਲਗਾਤਾਰ ਪਿਛਲੇ ਸਾਲ ਤੋਂ ਸਾਡੇ ਘਰਾਂ ਦੇ ਬੱਚਿਆਂ ਨੂੰ ਸਕੂਲ ਜਾਣ ਦੇ ਲਈ ਇਸ ਗੰਦੇ ਪਾਣੀ ਦੇ ਵਿੱਚੋਂ ਟੱਪਣਾ ਪੈ ਰਿਹਾ ਹੈ ਤੇ ਸਾਡੇ ਜਿਹੜੇ ਅਧਿਆਪਕ ਹੈ ਸਕੂਲਾਂ ਦੇ ਵਿੱਚ ਜਾਂਦੇ ਆ ਪੜ੍ਹਾਉਣ ਦੇ ਲਈ, ਉਹਨਾਂ ਨੂੰ ਇਹਦੇ ਗੰਦੇ ਪਾਣੀ ਦੇ ਵਿੱਚੋਂ ਟੱਪ ਕੇ ਹਾਦਸਿਆਂ ਦਾ ਸ਼ਿਕਾਰ ਤੱਕ ਹੋਣਾ ਪੈ ਰਿਹਾ ਹੈ। ਉਹਦੇ ਤੋਂ ਇਲਾਵਾ ਲਗਾਤਾਰ ਇਸੇ ਹੀ ਪਿੰਡ ਤੋਂ 7 ਤੋਂ 10 ਬੱਸਾਂ ਜਿਹੜੀਆਂ ਹੈ ਰੋਜ਼ ਸਵਾਰੀਆਂ ਲੈ ਕੇ 35-40 ਪਿੰਡਾਂ ਦਾ ਸਫ਼ਰ ਕਰਦੀਆਂ ਹੈ। ਤੇ ਉਸ ਤੋਂ ਇਲਾਵਾ ਵੀ ਜੇ ਗੱਲ ਕਰਨੀ ਹੋਵੇ, ਸਕੂਲ ਦੀਆਂ ਕਈ ਅੱਡ ਅੱਡ ਸਕੂਲਾਂ ਦੀਆਂ ਬੱਸਾਂ ਇਸੇ ਗੰਦ ਦੇ ਵਿੱਚੋਂ ਟੱਪ ਕੇ ਜਾਂਦੀਆਂ ਹੈ ਤੇ ਕਈ ਹਾਦਸਿਆਂ ਦਾ ਸ਼ਿਕਾਰ ਵੀ ਲੋਕ ਲਗਾਤਾਰ ਇਸ ਟੁੱਟੀ ਹੋਈ ਸੜਕ ਤੇ ਇੱਥੇ ਗੰਦੇ ਪਾਣੀ ਦਾ ਪ੍ਰਬੰਧ ਨਾ ਹੋਣ ਕਰਕੇ ਹੋ ਰਿਹਾ ਹੈ ਤੇ ਲੋਕ ਬਿਮਾਰੀਆਂ ਦੇ ਵੀ ਸ਼ਿਕਾਰ ਹੋ ਰਹੇ ਆ। ਇਹ ਨਹੀਂ ਵੀ ਜਿਹੜੀ ਹਾਜੀਪੁਰ ਤੋਂ ਲੈ ਕੇ ਸਰੈਣੇ ਦੀ ਸੜਕ ਹੈ ਤੇ ਸੈਦੋ ਨੌਸ਼ਹਿਰੇ ਦੇ ਮੇਨ ਅੱਡੇ ਤੇ ਇਹ ਗੰਦ ਹੈ। ਦੂਜੇ ਪਾਸੇ ਜੇ ਅਸੀਂ ਦੇਖ ਲਈਏ ਵੀ ਮਾਨਸਰ ਰੋਡ ਨੂੰ ਵੀ ਜਾਣਾ ਹੈ, ਉਸ ਪਾਸੇ ਵੀ ਸੜਕ ਦੀ ਹਾਲਤ ਬੜੀ ਜ਼ਿਆਦਾ ਖਸਤਾ ਹੈ। ਜਿਹੜਾ ਮਹਿਕਮਿਆਂ ਦੀ ਜ਼ਿੰਮੇਵਾਰੀ ਹੈ, ਚਾਹੇ ਉਹ PWD Mukerian ਹੋਵੇ, ਚਾਹੇ ਪਾਣੀ ਦੇ ਬੰਦੋਬਸਤ ਨੂੰ ਲੈ ਕੇ BDPO Hajipur ਹੋਵੇ, ਉਹਨਾਂ ਦੇ ਸਿਰ ਤੇ ਇੱਕ ਜੂੰ ਤੱਕ ਨਹੀਂ ਸਰਕਦੀ ਵੀ ਜਿਨ੍ਹਾਂ ਨੂੰ ਲਗਾਤਾਰ ਦਰਖਾਸਤਾਂ ਦੇ ਕੇ ਕਿਹਾ ਵੀ ਜਿਹੜਾ ਪਾਣੀ ਦਾ ਪ੍ਰਬੰਧ ਕੀਤਾ ਜਾਵੇ। ਹਾਂ, ਇਹ ਹੈ ਵੀ ਲੋਕਾਂ ਦੀ ਵੀ ਗਲਤੀ ਹੈ ਵੀ ਗੰਦਾ ਪਾਣੀ ਲਗਾਤਾਰ ਸੜਕਾਂ ਦੇ ਵਿੱਚ ਸੁੱਟ ਕੇ ਉਹ ਲਗਾਤਾਰ ਸੜਕਾਂ ਜਿਹੜੀਆਂ ਬਣੀਆਂ ਹੋਈਆਂ ਸੜਕਾਂ ਦੀ ਸੱਤਿਆਨਾਸ਼ ਕਰ ਦਿੱਤੀ ਹੈ। ਪਰ ਅਸੀਂ ਪਿੰਡ ਦੀ ਕਮੇਟੀ ਵੱਲੋਂ, ਸਮੂਹ ਪਿੰਡ ਵੱਲੋਂ ਇਕੱਠਿਆਂ ਹੋ ਕੇ ਅੱਜ punjab sarkar, BDPO Hajipur ਤੇ PWD Mukerian ਦਾ ਪੁਤਲਾ ਫੂਕ ਰਹੇ ਹਾਂ ਤੇ ਜਿਹੜਾ ਗੰਦ ਪਿਆ ਹੋਇਆ ਉੱਥੇ ਝੋਨਾ ਲਗਾਤਾ, ਕਿਉਂਕਿ ਇਹ ਸੜਕਾਂ ਚੱਲਣ ਦੇ ਲਾਇਕ ਨਹੀਂ ਰਹਿ ਗਈਆਂ। ਇੱਥੇ ਤਾਂ ਮੈਨੂੰ ਲੱਗਦਾ ਹੁਣ ਕੱਦੂ ਕਰਕੇ ਝੋਨਾ ਹੀ ਹੋ ਸਕਦਾ ਹੈ। ਦੂਜੇ ਪਾਸੇ ਵੀ ਇਹੀ ਹਾਲ ਹੈ। ਇੱਦਾਂ ਦੇ ਗੰਦ ਦੇ ਵਿੱਚੋਂ ਅਸੀਂ ਟੱਪ ਰਹੇ ਹਾਂ ਤੇ ਜਿਹੜੀ 92 ਸੀਟਾਂ ਦੇ ਨਾਲ ਜਿੱਤੀ ਹੋਈ ਸਰਕਾਰ ਹੈ, ਜਿਹੜੀ ਦਮਗਜੇ ਮਾਰਦੀ ਹੈ ਵੀ ਅਸੀਂ ਲੋਕਾਂ ਦੇ ਮਸਲੇ ਹੱਲ ਕਰ ਰਹੇ ਹਾਂ, ਇਹ ਹੈ ਜ਼ਮੀਨੀ ਸਤਰ ਦੇ ਉੱਪਰ। ਮੈਂ ਜ਼ਿਲ੍ਹੇ ਦੇ ਪ੍ਰਸ਼ਾਸਨ ਨੂੰ, DC madam ਨੂੰ ਸਿੱਧੇ ਤੌਰ ਤੇ ਅਪੀਲ ਕਰਦਾ ਵੀ ਇਹ ਹਾਲਤ ਹੈ ਸਾਡੇ ਪਿੰਡ ਦੀ, ਉਹ ਆਪ ਨਿੱਜੀ ਤੌਰ ਤੇ ਇੱਥੇ ਆ ਕੇ ਦੇਖ ਲੈਣ। ਹਜੇ ਬਰਸਾਤ ਸ਼ੁਰੂ ਵੀ ਨਹੀਂ ਹੋਈ, ਬਰਸਾਤ ਤੋਂ ਇਲਾਵਾ ਭਰ ਗਰਮੀਆਂ ਦੇ ਵਿੱਚ ਅਸੀਂ ਲਗਾਤਾਰ ਇਸ ਛੱਪੜ ਦੇ ਵਿੱਚ ਗੁਜ਼ਾਰਾ ਕਰ ਰਹੇ ਹਾਂ। ਤੇ ਅਸੀਂ ਜਿੱਥੇ ਅੱਜ ਇਹ ਪੁਤਲਾ ਫੂਕ ਕਰਕੇ ਮਹਿਕਮਿਆਂ ਦੇ ਵਿਰੁੱਧ ਐਕਸ਼ਨ ਕਰ ਰਹੇ ਹਾਂ, ਉੱਥੇ ਇਹ ਵੀ ਚੇਤਾਵਨੀ ਦਿੰਦੇ ਹਾਂ ਵੀ ਜੇ 2-3 ਦਿਨਾਂ ਦੇ ਵਿੱਚ ਇਹਦਾ ਪ੍ਰਬੰਧ ਦੇ ਵੱਲ ਮਹਿਕਮੇ ਨੇ ਕੋਈ ਹਰਕਤ ਨਾ ਕੀਤੀ, ਮਹਿਕਮਾ ਕਿਸੇ ਜ਼ਮੀਨੀ ਸਤਰ ਤੇ ਕੰਮ ਦੇ ਉੱਪਰ ਨਾ ਆਇਆ ਤੇ ਮਹਿਕਮੇ ਦੇ ਦਫ਼ਤਰਾਂ ਦੇ ਬਾਹਰ ਵੱਡੇ ਐਕਸ਼ਨ ਹੋਣਗੇ, ਜਿਹਦਾ ਸਿੱਧੇ ਤੌਰ ਤੇ ਜ਼ਿੰਮੇਵਾਰ ਮਹਿਕਮਾ ਹੋਏਗਾ। ਅਸੀਂ ਪੱਕੇ ਤੌਰ ਤੇ ਬੀਡੀਪੀਓ ਦਾ ਤਾਂ ਦਫ਼ਤਰ ਨੂੰ ਤਾਲਾ ਲਾ ਕੇ ਹੀ ਬੰਦ ਕਰ ਦੇਣਾ, ਕਿਉਂਕਿ ਉਹ ਤਾਂ ਕੰਮ ਹੀ ਨਹੀਂ ਕਰ ਰਿਹਾ। ਏਸੀ ਕਮਰਿਆਂ ਦੇ ਵਿੱਚ ਬੈਠ ਕੇ ਬਸ ਕਾਗਜ਼ ਕਾਲੇ ਕਰਨ ਤੋਂ ਇਲਾਵਾ ਹਾਲਤ ਜ਼ੀਰੋ ਆ। ਜ਼ਮੀਨੀ ਸਤਰ ਦੇ ਉੱਪਰ ਲੋਕ ਪੀੜਤ ਹੈ। ਅਸੀਂ ਸਮੂਹ ਜਥੇਬੰਦੀ ਵੱਲੋਂ ਇਹ ਸਿੱਧੇ ਤੌਰ ਤੇ ਕਹਿੰਦੇ ਆ ਵੀ ਇਹਦਾ ਤੁਰੰਤ ਪ੍ਰਬੰਧ ਕਰੋ। ਜੇ ਪ੍ਰਬੰਧ ਨਾ ਹੋਇਆ, ਅਗਲੇ ਐਕਸ਼ਨ ਦੀ ਜ਼ਿੰਮੇਵਾਰੀ ਮਹਿਕਮੇ ਦੇ ਇਹਨਾਂ ਅਧਿਕਾਰੀਆਂ ਦੀ ਹੋਣਗੀ, ਜਿਨ੍ਹਾਂ ਦੀ ਨਲਾਇਕੀ ਕਰਕੇ ਸਾਨੂੰ ਗੰਦ ਦੇ ਵਿੱਚੋਂ ਟੱਪਣਾ ਪੈ ਰਿਹਾ। ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੀਡੀਪੀਓ ਹਾਜੀਪੁਰ ਮੁਰਦਾਬਾਦ! ਬੀਡੀਪੀਓ ਹਾਜੀਪੁਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੀਡਬਲਯੂਡੀ ਮੁਕੇਰੀਆਂ ਮੁਰਦਾਬਾਦ!
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।